ਅੱਜ ਦੀ ਕਹਾਣੀ ਉਹ ਔਰਤ ਦੀ ਕਹਾਣੀ ਹੈ ਜਿਹਦੇ ਆਪਣੇ ਕੋਈ ਔਲਾਦ ਨਹੀਂ ਹੁੰਦੀ, ਪਰ ਉਹ ਆਪਣੇ ਦਿਓਰ ਨੂੰ ਪੁੱਤਾਂ ਵਾਂਗੂ ਪਾਲਦੀ ਹੈ। ਥੋੜਾ ਸਮਾਂ ਪੈ ਕੇ ਉਸਦੇ ਘਰਵਾਲੇ ਦੀ ਮੌਤ ਹੋ ਜਾਂਦੀ ਹੈ। ਇਹ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਭਰਜਾਈ ਨੂੰ ਦਿਓਰ ਦੇ ਲੜ ਲਾ ਦਿੱਤਾ ਜਾਵੇ। ਫਿਰ ਇਹ ਪਰਿਵਾਰ ਦੇ ਵਿੱਚ ਕਿਵੇਂ ਕਸ਼ਮਕਸ਼ ਪੈਦਾ ਹੁੰਦੀ ਹੈ ਕਿ ਫਿਰ ਭਰਜਾਈ ਨੂੰ ਦਿਓਰ ਦੇ ਲੜ ਲਾਇਆ ਜਾਂਦਾ ਹੈ ਤੇ ਫਿਰ ਇਹ ਪਰਿਵਾਰ ਨਾਲ ਕੀ ਬੀਤਦੀ ਹੈ, ਇਹ ਕਹਾਣੀ ਦੇ ਉੱਤੇ ਗੱਲਬਾਤ ਕਰਾਂਗੇ। ਅੱਜ ਦੀ ਕਹਾਣੀ ਉਹ ਔਰਤ ਜੋ ਬਹੁਤ ਦਲੇਰ ਆ, ਪਿੱਛੇ ਉਸਨੇ ਬਹੁਤ ਦੁੱਖ ਦੇਖੇ ਹੁੰਦੇ ਆ, ਉਹਦਾ ਨਾਮ ਸੁਰਜੀਤ ਕੌਰ ਹੁੰਦਾ। ਸੁਰਜੀਤ ਕੌਰ ਤੋਂ ਉਸ ਦਾ ਛੋਟਾ ਇੱਕ ਭਰਾ ਹੁੰਦਾ ਹੈ, ਜਿਹੜਾ ਜਵਾਨੀ ਭਰ ਦੇ ਵਿੱਚ ਰੱਬ ਨੂੰ ਪਿਆਰਾ ਹੋ ਜਾਂਦਾ। ਸੁਰਜੀਤ ਦੇ ਮਨ ਦੇ ਉੱਤੇ ਭਰਾ ਜਾਣ ਦਾ ਵਿਯੋਗ ਹਮੇਸ਼ਾ ਰਹਿੰਦਾ। ਸੁਰਜੀਤ ਜਵਾਨ ਹੁੰਦੀ ਹੈ ਤਾਂ ਉਹਦਾ ਵਿਆਹ ਗੁਲਜ਼ਾਰ ਸਿੰਘ ਨਾਮ ਦੇ ਸ਼ਖਸ ਦੇ ਨਾਲ ਹੋ ਜਾਂਦਾ। ਗੁਲਜ਼ਾਰ ਸਿੰਘ ਦਾ ਉਸ ਤੋਂ 8 ਸਾਲਾ ਇੱਕ ਛੋਟਾ ਭਰਾ ਵੀ ਹੁੰਦਾ ਉਹ ਘਰ ਦੇ ਵਿੱਚ, ਜਿਹਦਾ ਨਾਮ ਜਗਰੂਪ ਹੁੰਦਾ। ਜਦੋਂ ਸੁਰਜੀਤ ਘਰ ਦੇ ਵਿੱਚ ਵਿਆਹ ਕੇ ਆਉਂਦੀ ਆ ਤਾਂ ਸੁਰਜੀਤ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੁੰਦੀ ਆ ਕਿ ਉਸ ਘਰ ਦੇ ਵਿੱਚ ਉਸ ਦਾ ਇੱਕ ਲਾਡਲਾ ਛੋਟਾ ਦਿਓਰ ਵੀ ਆ। ਉਹ ਜਗਰੂਪ ਚੋਂ ਆਪਣਾ ਭਰਾ ਦੇਖਣਾ ਸ਼ੁਰੂ ਕਰਦੀ ਆ ਕਿ ਮੇਰਾ ਭਰਾ ਤਾਂ ਭਾਵੇਂ ਭਰ ਜਵਾਨੀ 'ਚ ਚਲਿਆ ਗਿਆ ਇਸ ਦੁਨੀਆ ਤੋਂ, ਪਰ ਜਦੋਂ ਮੈਂ ਸਹੁਰੇ ਘਰ ਵਿਆਹ ਕੇ ਆਈ ਹਾਂ ਤਾਂ ਮੈਨੂੰ ਉਹੀ ਭਰਾ ਵਾਪਸ ਮਿਲ ਗਿਆ। ਜ਼ਿੰਦਗੀ ਚੰਗੀ ਚੱਲੀ ਹੁੰਦੀ ਆ। ਆਪਣਾ ਮੋਹ ਪ੍ਰੇਮ ਲਾਡ ਸਾਰਾ ਜਿਹੜਾ ਇੱਕ ਭਰਾ ਨੂੰ ਦੇਣਾ ਹੁੰਦਾ ਸੁਰਜੀਤ ਨੇ, ਉਹ ਸਾਰਾ ਉਹ ਜਗਰੂਪ ਤੇ ਨਿਛਾਵਰ ਕਰ ਦਿੰਦੀ ਆ। ਉਹਨੂੰ ਆਪਣੇ ਬੱਚਿਆਂ ਵਾਂਗੂ ਸਾਂਭਦੀ ਆ ਉਹ ਜਗਰੂਪ ਨੂੰ, ਕਿਉਂਕਿ ਸੁਰਜੀਤ ਦਾ ਵੀ ਬਹੁਤ ਛੋਟੀ ਉਮਰ 'ਚ 21-22 ਸਾਲ ਦੀ ਉਮਰ 'ਚ ਵਿਆਹ ਹੋਇਆ ਹੁੰਦਾ ਤੇ 8 ਸਾਲ ਉਸ ਤੋਂ ਛੋਟਾ ਉਹਦਾ ਦਿਓਰ ਜਗਰੂਪ ਇਸ ਘਰ 'ਚ ਹੁੰਦਾ। ਤੇ ਇੱਥੋਂ ਤੱਕ ਵੀ ਗੱਲ ਦੱਸਦੇ ਆ ਲੋਕ ਕਿ ਸੁਰਜੀਤ ਨੇ ਜਗਰੂਪ ਦਾ ਜੂੜਾ ਆਪ ਗੁੰਦਣਾ ਤੇ ਸੱਸ ਨੂੰ ਇਹ ਗੱਲ ਚੰਗੀ ਵੀ ਲੱਗਦੀ ਸੀ ਕਿ ਦਿਓਰ ਭਰਜਾਈ ਦਾ ਇੰਨਾ ਸੋਹਣਾ ਰਿਸ਼ਤਾ ਕਿ ਦੋਨੇ ਭੈਣ ਭਰਾਵਾਂ ਵਾਂਗੂ ਹੀ ਵਰਤਦੇ ਆ। ਕਦੇ-ਕਦੇ ਸੁਰਜੀਤ ਜਗਰੂਪ ਨੂੰ ਆਪਣੀ ਔਲਾਦ ਹੀ ਸਮਝ ਕੇ ਉਹਨੂੰ ਝਿੜਕ ਵੀ ਦਿੰਦੀ ਸੀ ਤੇ ਦਿਓਰ ਵੀ ਜ਼ਿਆਦਾ ਸਮੇਂ ਆਪਣੀ ਭਰਜਾਈ ਨਾਲ ਗੁੱਸੇ ਨਹੀਂ ਰਹਿੰਦਾ ਸੀ। ਜੇ ਕਈ ਵਾਰ ਸੁਰਜੀਤ ਨੇ ਗੁੱਸੇ ਜਗਰੂਪ ਨਾਲ ਹੋ ਜਾਣਾ ਤਾਂ ਜਗਰੂਪ ਨੇ ਸੁਰਜੀਤ ਨੂੰ ਮਨਾ ਲਿਆ ਕਰਨਾ ਆਪਣੀਆਂ ਸ਼ਰਾਰਤਾਂ ਕਰਕੇ। ਤਾਂ ਬਹੁਤ ਸੋਹਣੀ ਜ਼ਿੰਦਗੀ ਚੱਲ ਰਹੀ ਸੀ। ਇੱਥੋਂ ਤੱਕ ਕਿ ਵਿਆਹ ਨੂੰ 4-5 ਸਾਲ ਗੁਜ਼ਰ ਗਏ। ਸੁਰਜੀਤ ਨੂੰ ਇਹ ਚੇਤਾ ਵੀ ਨਾ ਰਿਹਾ ਕਿ ਉਹਦੇ ਆਪਣੇ ਕੋਈ ਔਲਾਦ ਨਹੀਂ ਹੋਈ। ਆਲੇ ਦੁਆਲੇ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ ਤਾਂ ਮਨੋਮਨ 'ਚ ਆਪਣੇ ਮਨ ਨੂੰ ਸੁਰਜੀਤ ਨੇ ਇਹ ਹੌਸਲਾ ਦੇ ਲੈਣਾ ਕਿ ਮੇਰੇ ਕੋਲ ਜਗਰੂਪ ਤਾਂ ਹੈਗਾ ਹੀ ਆ, ਜੇ ਮੇਰੇ ਭਾਵੇਂ ਆਪਣੇ ਔਲਾਦ ਨਹੀਂ। ਪਰ ਲੋਕ ਇਹ ਗੱਲਾਂ ਨਹੀਂ ਬਰਦਾਸ਼ਤ ਕਰਦੇ ਸੀ, ਕਿਉਂਕਿ ਇੱਕ ਸੱਸ ਸਹੁਰਾ ਉਹਨਾਂ ਨੂੰ ਇਹ ਹੁੰਦਾ ਕਿ ਸਾਡਾ ਪੁੱਤ ਜੇ ਵਿਆਹਿਆ ਗੁਲਜ਼ਾਰ ਤਾਂ ਇਹਦੀ ਆਪਣੀ ਔਲਾਦ ਵੀ ਹੋਣੀ ਚਾਹੀਦੀ ਹੈ।
ਬਿਲਕੁਲ।
ਸੱਸ ਨੇ ਇਹ ਗੱਲਾਂ ਸੁਣਾਉਣੀਆਂ ਸ਼ੁਰੂ ਕਰਤੀਆਂ ਕਿ ਬਹੁਤ ਸਾਲ ਹੋ ਗਏ ਹੁਣ ਤਾਂ ਭਾਈ, ਕਿ ਸਾਨੂੰ ਖੁਸ਼ਖਬਰੀ ਕਦੋਂ ਦੇਣੀ ਆ। ਬਹੁਤ ਇਲਾਜ ਕਰਵਾਏ ਸਹੁਰੇ ਪਰਿਵਾਰ ਨੇ ਵੀ, ਪਰ ਸੁਰਜੀਤ ਦੇ ਕੋਈ ਔਲਾਦ ਨਾ ਹੋਈ। ਸੁਰਜੀਤ ਦੀ ਸੱਸ ਨੇ ਬਾਂਝ ਹੋਣ ਦੇ ਸੁਰਜੀਤ ਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ ਤੇ ਕਿਤੇ ਨਾ ਕਿਤੇ ਗੁਲਜ਼ਾਰ ਦੇ ਮਨ 'ਚ ਵੀ ਇਹ ਗੱਲ ਚੜ੍ਹਨ ਲੱਗੀ। ਮਾਂ ਨੇ ਇਹ ਬਿਠਾਤੀ ਕਿ ਇੱਥੋਂ ਆਪਾਂ ਨੂੰ ਔਲਾਦ ਦਾ ਸੁੱਖ ਨਹੀਂ ਮਿਲ ਸਕਦਾ।
ਸੁਰਜੀਤ ਤੋਂ ਕਦੇ ਤੇਰੇ ਔਲਾਦ ਨਹੀਂ ਹੋ ਸਕਦੀ। ਤੇ ਫਤੂਰ ਸੁਰਜੀਤ ਦੇ ਘਰ ਵਾਲੇ ਦੇ ਮਨ 'ਚ ਵੀ ਭਰਿਆ ਗਿਆ, ਉਹਦੀ ਮਾਂ ਨੇ ਭਰਿਆ। ਤੇ ਬਹੁਤ ਸਾਰੀਆਂ ਜਦੋਂ ਕਈ ਵਾਰ ਬੁੜੀਆਂ 'ਚ ਬੈਠਣਾ ਤਾਂ ਸੁਰਜੀਤ ਨੇ ਆਪਣੀ ਸੱਸ ਨੂੰ ਇਹ ਗੱਲਾਂ ਆਮ ਕਹਿੰਦੇ ਸੁਣਨਾ ਵੀ ਭਾਈ ਉਹ ਦੇਖ ਲਓ ਵੀ ਉਹਨਾਂ ਦੇ ਔਲਾਦ ਨਹੀਂ ਹੋਈ ਸੀ, ਵੀ ਉਹਨਾਂ ਨੇ ਆਪਣੇ ਪੁੱਤ ਦਾ ਵਿਆਹ ਕਿਤੇ ਹੋਰ ਕਰਤਾ, ਦੇਖ ਲਓ ਵੀ ਦੋ ਨਿਆਣੇ ਹੋਏ, ਵੀ ਚਲੋ ਉਹਨਾਂ ਦੇ ਦੋ ਜਨਾਨੀਆਂ ਨੇ, ਵੀ ਉਹਦੀਆਂ ਦੋ ਵਿਆਹ ਹੋਏ ਹੋਏ ਆ ਬੰਦੇ ਦੇ। ਤਾਂ ਸੁਰਜੀਤ ਨੂੰ ਇਹ ਗੱਲ ਲੱਗਦੀ ਸੀ ਵੀ ਕਿਤੇ ਨਾ ਕਿਤੇ ਸੱਸ ਇਹ ਗੱਲਾਂ ਮੈਨੂੰ ਸੁਣਾ ਰਹੀ ਆ ਵੀ ਮੇਰੇ ਔਲਾਦ ਨਹੀਂ ਹੈਗੀ ਤੇ ਇਹ ਮਿਹਣੇ ਮੈਨੂੰ ਸੁਣਾਏ ਜਾ ਰਹੇ ਆ। ਸੁਰਜੀਤ ਦੀ ਸੱਸ ਦਾ ਵੀ ਇਹ ਕਿਤੇ ਨਾ ਕਿਤੇ ਇਰਾਦਾ ਸੀ। ਪਰ ਦੂਸਰੇ ਪਾਸੇ ਉਹ ਆਪਣੇ ਦਿਓਰ ਦੇ ਮੋਹ 'ਚ ਇੰਨੀ ਭਿੱਜੀ ਹੋਈ ਸੀ ਜਗਰੂਪ ਦੇ, ਉਹਨੂੰ ਇਹ ਸਾਰੀਆਂ ਚੀਜ਼ਾਂ ਫਿੱਕੀਆਂ ਲੱਗਦੀਆਂ ਸੀ ਕਿ ਕੋਈ ਨਾ, ਮੇਰਾ ਜਗਰੂਪ ਵੱਡਾ ਹੋ ਜਾਊਗਾ, ਜਗਰੂਪ ਜਵਾਨ ਹੋ ਰਿਹਾ ਮੇਰਾ। ਤਾਂ ਸੁਰਜੀਤ ਇਹ ਸਾਰੀਆਂ ਦੁਨੀਆ ਦੇ ਤਾਨੇ ਮਿਹਣੇ, ਸੱਸ ਦੇ ਆਪਣੇ ਘਰ ਵਾਲੇ ਦੇ ਮਿਹਣੇ ਸੁਣ ਕੇ ਉਦਾਸ ਹੁੰਦੀ ਹੈ ਇੱਕ ਦਿਨ। ਤਾਂ ਜਗਰੂਪ ਬਾਹਰੋਂ ਆਉਂਦਾ ਪੜ੍ਹ ਕੇ, ਤਾਂ ਉਹ ਕਹਿੰਦਾ ਭਾਬੀ ਉਦਾਸ ਕਿਉਂ ਆ? ਸੁਰਜੀਤ ਟਾਲ ਮਟੋਲੇ ਕਰਦੀ ਹੈ। ਸੁਰਜੀਤ ਕਹਿੰਦੀ ਕੋਈ ਗੱਲ ਨਹੀਂ। ਕਹਿੰਦਾ ਭਾਬੀ ਤੈਨੂੰ ਮੇਰੀ ਸਹੁੰ ਲੱਗੇ, ਸੱਚੋ ਸੱਚ ਦੱਸ ਕੀ ਗੱਲ ਆ? ਉਹ ਕਹਿੰਦੀ ਹੈ ਜਗਰੂਪ ਜੇ ਮੈਨੂੰ ਇਹ ਘਰ ਛੱਡਣਾ ਪੈ ਗਿਆ। ਕਹਿੰਦਾ ਨਹੀਂ ਭਾਬੀ ਮੈਂ ਤੈਨੂੰ ਰੱਖ ਲੂੰਗਾ, ਧੱਕੇ ਦੇ ਨਾਲ ਰੱਖ ਲੂੰ। ਤੇ ਸੁਰਜੀਤ ਦੀ ਸੱਸ ਨੇ ਸੁਰਜੀਤ ਤੇ ਜਗਰੂਪ 'ਚ ਫਰਕ ਪਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਇਹਨਾਂ ਦੀ ਆਪਸੀ ਬਹੁਤ ਨੇੜਤਾ, ਇਹ ਪਿਆਰ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ 'ਚ ਤਰੇੜ ਆ ਜੇ। ਫਿਰ ਉਹ ਸਮਾਂ ਆਇਆ ਜਦੋਂ ਸਾਰੀਆਂ ਗੱਲਾਂ ਇਹ ਘਰ ਦੇ ਵਿੱਚ ਨਿੱਤ ਦਾ ਕਲੇਸ਼ ਰਹਿਣ ਲੱਗ ਗਿਆ ਔਲਾਦ ਪਿੱਛੇ। ਤਾਂ ਗੁਲਜ਼ਾਰ ਨੂੰ ਇਹ ਚੀਜ਼ਾਂ ਦੀ ਫਿਕਰ ਹੋਣ ਲੱਗੀ, ਤਾਂ ਉਹ ਨਸ਼ੇ ਕਰਨ ਲੱਗ ਗਿਆ। ਉਹਨੇ ਘਰ ਦੀ ਕੱਢ ਲਿਆ ਕਰਨੀ ਤੇ ਉਹਨੇ ਉਹ ਸ਼ਰਾਬ ਦਾ ਸੇਵਨ ਕਰਨਾ। ਦਿਨ ਰਾਤ ਗੁਲਜ਼ਾਰ ਡੱਕਿਆ ਰਹਿੰਦਾ ਸੀ ਸ਼ਰਾਬ ਦੇ ਨਾਲ। ਤੇ ਮਾਂ ਕਹਿੰਦੀ ਸੀ ਪੁੱਤ ਦੂਜਾ ਵਿਆਹ ਕਰਾ ਲਾ ਤੂੰ। ਤਾਂ ਕਿਤੇ ਨਾ ਕਿਤੇ ਗੁਲਜ਼ਾਰ ਦੇ ਮਨ ਦੇ ਅੰਦਰ ਵੀ ਇਹ ਗੱਲ ਟਣਕਦੀ ਸੀ ਕਿ ਹਾਂ ਹੁਣ ਇਹੀ ਆਖਰੀ ਰਸਤਾ ਵੀ ਜਿੱਥੋਂ ਸਾਨੂੰ ਔਲਾਦ ਮਿਲ ਸਕਦੀ ਆ। ਤਾਂ ਬਹੁਤ ਸਮਾਂ ਇਹੋ ਜਿਹਾ ਵੀ ਆਇਆ ਸੁਰਜੀਤ ਦੇ ਉੱਤੇ ਕਿ ਗੁਲਜ਼ਾਰ ਨੇ ਸ਼ਰਾਬ ਨਾਲ ਡੱਕ ਕੇ ਸੁਰਜੀਤ ਕੁੱਟਣੀ ਤੇ ਜਗਰੂਪ ਨੇ ਉਹ ਛਡਾਉਣੀ ਕਿ ਵੀਰੇ ਨਾ ਕੁੱਟ ਇਹਨੂੰ, ਨਾ ਮਾਰ ਇਹਨੂੰ। ਤੇ ਜਗਰੂਪ ਵਿੱਚ ਵੜ ਕੇ ਇਹ ਲੜਾਈ ਦੇ ਆਪਣੀ ਭਰਜਾਈ ਨੂੰ ਛਡਾਉਂਦਾ ਹੁੰਦਾ ਸੀ। ਤੇ ਕਈ ਵਾਰ ਤਾਂ ਕੁੱਟਮਾਰ ਕਰਕੇ ਗੁਲਜ਼ਾਰ ਨੇ ਸੁਰਜੀਤ ਪੇਕੇ ਭੇਜ ਦੇਣੀ ਉਹਦੇ, ਤੇ ਜਗਰੂਪ ਨੇ ਉਹ ਲੈ ਕੇ ਆਉਣੀ। ਤੇ ਬਹੁਤ ਸਾਰੇ ਲੋਕਾਂ ਦੇ ਮਨ 'ਚ ਵੀ ਇਹ ਸਵਾਲ ਸੀ ਵੀ ਇਹਨਾਂ ਦੀ ਇੰਨੀ ਨੇੜਤਾ ਕਿਉਂ ਆ ਦਿਓਰ ਭਰਜਾਈ ਦੀ, ਕਿਉਂਕਿ ਲੋਕਾਂ ਦੇ ਦੰਦੇ ਦੋਨੇ ਪਾਸੇ ਹੁੰਦੇ ਆ। ਜਦੋਂ ਇੱਕ ਵਾਰ ਇੰਨੀ ਮਾੜੀ ਹਾਲਤ ਕਰਕੇ ਕੁੱਟਮਾਰ ਕਰਕੇ ਗੁਲਜ਼ਾਰ ਸੁਰਜੀਤ ਨੂੰ ਪੇਕੇ ਭੇਜ ਦਿੰਦਾ, ਸੁਰਜੀਤ ਵੀ ਰੋਂਦੀ ਰੋਂਦੀ ਪੇਕੇ ਚਲੀ ਜਾਂਦੀ ਆ। ਤਾਂ ਗੁਲਜ਼ਾਰ ਤੇ ਉਹਦੀ ਮਾਂ ਇਹ ਸੋਚਦੇ ਆ ਕਿ ਹੁਣ ਉਹਦੇ ਲਈ ਹਮੇਸ਼ਾ ਲਈ ਦਰਵਾਜ਼ੇ ਸੁਰਜੀਤ ਲਈ ਬੰਦ ਹੋ ਗਏ, ਹੁਣ ਕੋਈ ਕੜੀ ਬਚੀ ਹੋ ਨਹੀਂ, ਜਦੋਂ ਇੰਨੀ ਕੁੱਟਮਾਰ ਕਰਤੀ ਤਾਂ ਕੱਲ੍ਹ ਨੂੰ ਅਸੀਂ ਆਪ ਹੀ ਨਿਬੇੜਾ ਕਰ ਲਾਂਗੇ ਵੀ ਭਾਈ ਅਸੀਂ ਨਹੀਂ ਰੱਖਣੀ, ਉਹਦੇ ਪੇਕੇ ਆਉਣਗੇ। ਪਰ ਇੱਥੇ ਇੱਕ ਵੱਖਰੀ ਗੱਲ ਹੁੰਦੀ ਆ ਕਿ ਜਗਰੂਪ ਆਪਣੇ ਭਰਾ ਦੇ ਸਹੁਰੇ ਜਾ ਕੇ ਆਪਣੀ ਭਰਜਾਈ ਨੂੰ ਆਪਣਾ ਵਾਸਤਾ ਪਾ ਕੇ ਸੁਰਜੀਤ ਨੂੰ ਫੇਰ ਵਾਪਸ ਸਹੁਰੇ ਘਰ ਲੈ ਆਉਂਦਾ। ਤੇ ਫੇਰ ਆ ਕੇ ਜਗਰੂਪ ਨਾਲ ਉਹਦੀ ਮਾਂ ਤੇ ਗੁਲਜ਼ਾਰ ਲੜਦੇ ਆ ਕਿ ਇਹਦਾ ਰੱਸਾ ਤਾਂ ਅਸੀਂ ਲਾਹਿਆ ਸੀ, ਇਹਦਾ ਰੱਸਾ ਤਾਂ ਅਸੀਂ ਖੋਲ੍ਹ ਕੇ ਭੇਜਿਆ ਸੀ, ਤੂੰ ਇਹਨੂੰ ਆਫਤ ਨੂੰ ਫੇਰ ਘਰੇ ਲੈ ਆਇਆ, ਤੇਰਾ ਹੱਕ ਕੀ ਬਣਦਾ ਕਹਿੰਦਾ ਇਹਨੂੰ ਲੈ ਕੇ ਆਉਣ ਦਾ। ਤਾਂ ਸੱਸ ਵੀ ਸੁਰਜੀਤ ਦੀ ਬਹੁਤ ਸਾਰੇ ਤਾਨੇ ਮਿਹਣੇ ਆਪਣੇ ਜਗਰੂਪ ਨੂੰ ਦਿੰਦੀ ਆ ਕਿ ਤੇਰੀ ਅੱਖਾਂ ਤੇ ਇਹਦੀ ਪੱਟੀ ਬੰਨ੍ਹੀ ਹੋਈ ਆ, ਤੈਨੂੰ ਤਾਂ ਇਹਨੇ ਮਗਰ ਲਾ ਰੱਖਿਆ। ਤਾਂ ਜਗਰੂਪ ਆਪਣੇ ਵੱਡੇ ਭਰਾ ਨੂੰ ਵੀ ਸਮਝਾਉਂਦਾ ਪਰ ਉਹ ਨਹੀਂ ਮੰਨਦਾ, ਆਪਣੀ ਮਾਂ ਨੂੰ ਵੀ ਸਮਝਾਉਂਦਾ ਪਰ ਉਹ ਨਹੀਂ ਮੰਨਦਾ, ਹੱਥ ਬੰਨ੍ਹਦਾ ਸਾਰਿਆਂ ਅੱਗੇ ਕਿ ਨਹੀਂ ਬਾਈ, ਨਾ ਕੁੱਟੋ, ਨਾ ਮਾਰੋ ਇਹਨੂੰ, ਇਹਦਾ ਇਹਦੇ 'ਚ ਕੀ ਕਸੂਰ ਆ। ਫਿਰ ਉਸ ਤੋਂ ਬਾਅਦ ਉਹਦੀ ਸ਼ਰਾਬ ਦਾ ਨਸ਼ਾ ਹੋਰ ਵੱਧਦਾ ਜਾਂਦਾ ਗੁਲਜ਼ਾਰ ਦੀ ਦਾ, ਉਹ ਦਿਨ ਰਾਤ ਡੱਕਿਆ ਰਹਿੰਦਾ। ਤਾਂ ਉਹ ਇਸ ਕਦਰ ਤੱਕ ਦਾਰੂ ਪੀਂਦਾ ਹੈ ਕਿ ਉਹਦਾ ਲਿਵਰ ਫੇਲ ਹੋ ਜਾਂਦਾ, ਲਿਵਰ ਜਵਾਬ ਦੇ ਜਾਂਦਾ ਹੈ, ਫੇਫੜਿਆਂ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਤੇ ਹਸਪਤਾਲ ਲੈ ਕੇ ਜਾਂਦੇ ਆ ਤੇ ਡਾਕਟਰ ਵੀ ਇਹੀ ਕਹਿੰਦੇ ਆ ਕਿ ਜੇ ਵੱਧ ਤੋਂ ਵੱਧ ਇਹ 6 ਮਹੀਨਿਆਂ ਦਾ, ਜੇ ਇਹਨੇ ਸ਼ਰਾਬ ਛੱਡਤੀ, ਇੱਕ ਵਾਰ ਸ਼ਰਾਬ ਛੱਡ ਵੀ ਦਿੰਦਾ ਗੁਲਜ਼ਾਰ, ਇੱਕ ਦੋ ਦਿਨ ਛੱਡਦਾ, ਫਿਰ ਉਸ ਤੋਂ ਬਾਅਦ ਫਿਰ ਉਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਸ਼ਰਾਬ ਪੀ ਪੀ ਕੇ ਉਹ ਆਪਣੀ ਸਿਹਤ ਖਰਾਬ ਕਰ ਲੈਂਦਾ ਤੇ ਗੁਲਜ਼ਾਰ ਦੀ ਮੌਤ ਹੋ ਜਾਂਦੀ। ਉਸ ਤੋਂ ਬਾਅਦ ਇਹ ਪਰਿਵਾਰ ਲਈ ਦੁੱਖਾਂ ਦਾ ਪਹਾੜ ਹੋਰ ਟੁੱਟਦਾ। ਹਲੇ ਘਰ ਦੇ ਵਿੱਚ ਭੋਗ ਪੈਣ ਵਾਲੀ ਹੁੰਦਾ ਤੇ ਭੋਗ ਪੈਣ ਤੋਂ ਪਹਿਲਾਂ ਹੀ ਇਹ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਕਿ ਗੁਲਜ਼ਾਰ ਤਾਂ ਮੁੱਕ ਗਿਆ, ਕਿ ਕਿਉਂ ਨਾ ਜਗਰੂਪ ਨੂੰ ਉਹਦੇ ਭਰਾ ਦੀ ਪੱਗ ਦੇ ਦਿੱਤੀ ਜਾਵੇ, ਜਾਣੀ ਸੁਰਜੀਤ ਨੂੰ ਜਗਰੂਪ ਨਾਲ ਵਿਆਹ ਦਿੱਤਾ ਜਾਵੇ। ਇੱਕ ਪਾਸੇ ਤਾਂ ਸੁਰਜੀਤ ਨੂੰ ਬੁੜੀਆਂ ਲਈ ਬੈਠੀਆਂ ਨੇ ਤੇ ਇੱਕ ਪਾਸੇ ਜਗਰੂਪ ਨੂੰ ਉਹਨਾਂ ਦੇ ਪਿੰਡ ਦੇ ਸਿਆਣੇ ਸਿਆਣੇ ਬੰਦੇ ਲਈ ਬੈਠੇ ਆ। ਦੋਨਾਂ ਨੂੰ ਇਕੱਠੇ ਨਹੀਂ ਬਿਠਾਇਆ ਜਾਂਦਾ, ਦੋਨਾਂ ਨੂੰ ਅਲੱਗ-ਅਲੱਗ ਬੰਦੇ ਸਮਝਾਉਂਦੇ ਆ ਤੇ ਅਲੱਗ-ਅਲੱਗ ਸਵਾਲ ਕਰਦੇ ਆ। ਉਹ ਜਗਰੂਪ ਨੂੰ ਸਮਝਾਉਂਦੇ ਆ ਪਿੰਡ ਦੇ ਸਿਆਣੇ ਲੋਕ ਵੀ ਦੇਖ ਭਾਈ, ਤੇਰੇ ਭਰਾ ਦੀ ਮੌਤ ਹੋ ਗਈ, ਤੇਰੇ ਭਰਾ ਦੀ ਪੱਗ ਤੂੰ ਲੈ ਲੈ, ਤੇ ਇਹ ਹੋ ਸਕਦਾ ਵੀ ਕੱਲ੍ਹ ਨੂੰ ਕੋਈ ਤੁਸੀਂ ਬੱਚਾ ਗੋਦ ਲੈ ਲਿਓ, ਜੇ ਇਹਦੇ ਨਹੀਂ ਬੱਚਾ ਕੋਈ ਹੁੰਦਾ।
ਜਿਵੇਂ ਸਾਡੇ ਪੇਂਡੂ ਸਮਾਜ 'ਚ ਰਵਾਇਤ ਬਣੀ ਆਉਂਦੀ ਹੈ ਕਿ ਜੇ ਭਰਾ ਨਾ ਹੋਵੇ ਤਾਂ ਉਹਨੂੰ ਦਿਓਰ ਦੇ ਲੜ ਲਾ ਦਿੱਤਾ ਜਾਵੇ।
ਬਿਲਕੁਲ। ਤੇ ਦੂਸਰੇ ਪਾਸੇ ਸੱਸ ਇਹ ਸਾਰਾ ਰੱਸਾ ਆਪਣੇ ਗਲੋਂ ਲਾਹੁਣਾ ਚਾਹੁੰਦੀ ਹੁੰਦੀ ਆ, ਜਾਣੀ ਉਹ ਸੁਰਜੀਤ ਤੋਂ ਅੱਕੀ ਹੁੰਦੀ ਆ ਕਿ ਇਹਦਾ ਫਾਹਾ ਮੈਂ ਵੱਢਦਾ, ਪੁੱਤ ਜਾਣ ਵਾਲਾ ਚਲਾ ਗਿਆ ਤੇ ਹੁਣ ਮੌਕਾ ਵੀ ਆ ਕਿ ਇਹ ਨੂੰਹ ਵੀ ਮੇਰੇ ਘਰੋਂ ਚਲੀ ਜਾਵੇ, ਕਿ ਜਗਰੂਪ ਦਾ ਮੈਂ ਇੱਥੇ ਵਿਆਹ ਨਹੀਂ ਕਰਨਾ, ਜਗਰੂਪ ਦੇ ਲੜ ਇਹ ਬਲਾ ਮੈਂ ਨਹੀਂ ਪਾਉਣੀ। ਭੋਗ ਤੋਂ ਪਹਿਲਾਂ ਹੀ ਇਹ ਸਾਰੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ ਤਾਂ ਦੋਨੇ ਕਿਸੇ ਫੈਸਲੇ ਤੇ ਨਹੀਂ ਆਉਂਦੇ ਹੈਗੇ ਕਿ ਨਹੀਂ, ਹਲੇ ਤਾਂ ਉਹਦਾ ਸਿਵਾ ਵੀ ਠੰਡਾ ਨਹੀਂ ਹੋਇਆ। ਸੁਰਜੀਤ ਇਹ ਕਹਿੰਦੀ ਹੈ ਉਸ ਵਕਤ ਵੀ ਮੈਂ ਇੱਕ ਲਾਸ਼ ਹਾਂ, ਤੁਸੀਂ ਲਾਸ਼ ਨੂੰ ਕੀ ਫੈਸਲਾ ਪੁੱਛਦੇ ਹੋ? ਉਸ ਤੋਂ ਬਾਅਦ ਕੋਈ ਸਿੱਟਾ ਕੋਈ ਨਤੀਜਾ ਨਹੀਂ ਨਿਕਲਦਾ, ਭੋਗ ਵੀ ਪੈ ਜਾਂਦਾ। ਫਿਰ ਇੱਕ ਸਿਆਣਾ ਬੰਦਾ ਇਹ ਸਲਾਹ ਦਿੰਦਾ ਕਿ ਆਪਾਂ ਕੁਛ ਕੁ ਬੰਦੇ ਇਹਦੇ ਪੇਕੇ ਪਰਿਵਾਰ ਤੋਂ, ਕੁਛ ਕੁ ਬੰਦੇ ਇਹਦੇ ਸਹੁਰਿਆਂ ਵਾਲੇ ਪਰਿਵਾਰ ਤੋਂ, ਆਪਾਂ ਚਾਰ ਬੰਦੇ ਆਹ ਤਰੀਕ ਨੂੰ ਆਹ ਸਮੇਂ ਤੇ ਇਕੱਠੇ ਹੁੰਦੇ ਹਾਂ, ਫਿਰ ਉਦਣ ਕੋਈ ਗੱਲ ਆਪਾਂ ਬੰਨੇ ਲਾਉਂਦੇ ਹਾਂ। ਉਸ ਤੋਂ ਬਾਅਦ ਉਹ ਦਿਨ ਆਉਂਦਾ ਇੱਕ ਗੱਲ ਇੱਥੇ ਇਹ ਚੰਗੀ ਦੇਖੋ ਕਿ ਸੁਰਜੀਤ ਜਦੋਂ ਉਹਦਾ ਘਰ ਵਾਲਾ ਮੁੱਕ ਜਾਂਦਾ, ਇੱਕ ਦਿਨ ਵੀ ਆਪਣੇ ਪੇਕੇ ਨਹੀਂ ਜਾਂਦੀ। ਉਹ ਆਪਣੇ ਸਹੁਰੀ ਰਹਿੰਦੀ ਆ। ਸੱਸ ਤਾਨੇ ਮਿਹਣੇ ਇਹ ਦੇ ਰਹੀ ਹੁੰਦੀ ਆ ਕਿ ਤੂੰ ਤਾਂ ਮੇਰਾ ਪੁੱਤ ਖਾ ਲਿਆ, ਇਹ ਡੈਣ ਨੇ ਮੇਰਾ ਪੁੱਤ ਖਾ ਲਿਆ। ਫਿਰ ਵੀ ਉਹ ਤਾਨੇ ਮਿਹਣੇ ਝੋਲੀ ਪਾਈ ਬੈਠੀ ਹੁੰਦੀ ਹੈ। ਤੇ ਆਲੇ ਦੁਆਲੇ ਦੇ ਲੋਕਾਂ ਦੀਆਂ ਗੱਲਾਂ ਇਹ ਵੀ ਰਹਿੰਦੀਆਂ ਨੇ ਕਿ ਇਹਨੇ ਹੁਣ ਜਗਰੂਪ ਤੇ ਅੱਖ ਰੱਖ ਰੱਖੀ ਆ। ਜਗਰੂਪ ਤਾਂ ਪਹਿਲਾਂ ਹੀ ਇਹਦੀ ਪੜ੍ਹਾਈ ਹੋਈ ਬੋਲੀ ਬੋਲਦਾ ਸੀ ਤੇ ਹੁਣ ਤਾਂ ਇਹਨਾਂ ਨੂੰ ਖੁੱਲ੍ਹਾ ਹੋ ਗਿਆ। ਲੋਕ ਇਹ ਤਰੀਕੇ ਦੀਆਂ ਗੱਲਾਂ ਕਰ ਰਹੇ ਆ ਉਸ ਵਕਤ। ਫਿਰ ਇੱਕ ਜਿਹੜੀ ਤਰੀਕ ਉਹ ਸਿਆਣੇ ਬੰਦਿਆਂ ਨੇ ਮਿਥੀ ਹੁੰਦੀ ਆ, ਉਦਣ ਉਹਦੇ ਸਹੁਰੇ ਪਰਿਵਾਰ 'ਚ ਇਕੱਠ ਹੁੰਦਾ, ਉਧਰੋਂ ਪੇਕੇ ਵਾਲੇ ਆਉਂਦੇ ਆ, ਉਧਰੋਂ ਸਹੁਰੇ ਵਾਲੇ ਆਉਂਦੇ ਆ। ਤਾਂ ਫੇਰ ਦੋਨਾਂ ਨੂੰ ਬਿਠਾਇਆ ਜਾਂਦਾ, ਉਹ ਵੀ ਅੱਡ ਅੱਡ। ਫੇਰ ਸੁਰਜੀਤ ਨੂੰ ਪੁੱਛਿਆ ਜਾਂਦਾ ਕਿ ਤੇਰਾ ਕੀ ਫੈਸਲਾ? ਤੇ ਦੂਜੇ ਪਾਸੇ ਕਈ ਬੰਦੇ ਇਹ ਪੁੱਛ ਰਹੇ ਆ ਜਗਰੂਪ ਨੂੰ ਕਿ ਤੇਰਾ ਕੀ ਫੈਸਲਾ? ਦੋਨਾਂ ਦੇ ਫੈਸਲੇ ਇਹੋ ਜਿਹੇ ਹੁੰਦੇ ਆ, ਜਿਹੜੀਆਂ ਉਹ ਗੱਲਾਂ ਕਹਿੰਦੇ ਆ, ਹਰ ਇੱਕ ਦੀ ਅੱਖ ਚੋਂ ਹੰਝੂ ਆ ਜਾਂਦੇ ਆ। ਜਗਰੂਪ ਨੂੰ ਪੁੱਛਦੇ ਆ ਕਿ ਤੇਰਾ ਕੀ ਫੈਸਲਾ, ਤੇਰਾ ਭਰਾ ਮੁੱਕ ਗਿਆ, ਤੁਸੀਂ ਐਂ ਕਰਿਓ ਕਿ ਤੂੰ ਆਪਣੇ ਭਰਾ ਦੀ ਪੱਗ ਆਪਣੇ ਸਿਰ ਤੇ ਰੱਖ ਲਾ ਤੇ ਬੱਚੇ ਨੂੰ ਗੋਦ ਲੈ ਲਿਓ ਕਿਸੇ ਦਿਨ। ਪਰ ਜਗਰੂਪ ਜੋ ਗੱਲ ਕਹਿੰਦਾ ਉਹ ਸਿਆਣਿਆਂ ਬਿਆਣਿਆਂ ਨੂੰ ਹੈਰਾਨ ਕਰਕੇ ਰੱਖ ਦਿੰਦੀ ਆ। ਉਹ ਕਹਿੰਦਾ ਮੈਂ ਆਪਣੇ ਭਰਾ ਦੀ ਪੱਗ ਸਿਰ ਤੇ ਨਹੀਂ ਮੋਢੇ ਤੇ ਰੱਖ ਸਕਦਾ।
ਬਹੁਤ ਵੱਡੀ ਗੱਲ ਹੈ।
ਜਾਣੀ ਮੈਂ ਆਪਣੇ ਭਰਾ ਦੀ ਜ਼ਿੰਮੇਵਾਰੀ ਆਪਣੇ ਮੋਢੇ ਤੇ ਰੱਖ ਸਕਦਾ, ਮੈਂ ਉਹ ਪੱਗ ਆਪਣੇ ਸਿਰ ਤੇ ਨਹੀਂ ਰੱਖ ਸਕਦਾ, ਕਿਉਂਕਿ ਉਹ ਭਰਜਾਈ ਨੇ ਮੈਨੂੰ ਪੁੱਤਾਂ ਵਾਂਗੂ ਪਾਲਿਆ।
ਬਿਲਕੁਲ, ਬਹੁਤ ਵੱਡੀ ਗੱਲ ਆ ਰਿਸ਼ਤੇ ਦੀ ਲਾਜ ਰੱਖਣਾ, ਔਰ ਉਹ ਵੀ ਇਸ ਕਦਰ।
ਤਾਂ ਦੂਸਰੇ ਪਾਸੇ ਜਦੋਂ ਸੁਰਜੀਤ ਨੂੰ ਇਹ ਪੁੱਛਿਆ ਜਾਂਦਾ, ਆਲੇ ਦੁਆਲੇ ਲੋਕ ਬੈਠੇ ਆ ਉਹਦੇ ਸਿਆਣੇ ਬਿਆਣੇ ਤੇ ਕੁਛ ਔਰਤਾਂ ਵੀ ਬੈਠੀਆਂ ਸਿਆਣੀਆਂ, ਸੁਰਜੀਤ ਨੂੰ ਪੁੱਛਿਆ ਜਾਂਦਾ ਕਿ ਭਾਈ ਤੇਰਾ ਕੀ ਫੈਸਲਾ, ਹੁਣ ਤਾਂ ਅੱਗੇ ਪਿੱਛੇ ਤੇਰੇ ਕੋਈ ਨਹੀਂ ਰਿਹਾ ਹੈਗਾ, ਨਾ ਇਹ ਆ ਵੀ ਕੋਈ ਬੱਚਾ ਹੈਗਾ ਉਹਦੇ ਸਿਰ ਤੇ ਦਿਨ ਕੱਢ ਲੇਂਗੀ ਵੀ ਜਵਾਨ ਆ ਉਹ, ਤੇਰੇ ਤਾਂ ਔਲਾਦ ਵੀ ਕੋਈ ਨਹੀਂ ਹੈਗੀ, ਵੀ ਤੂੰ ਕੀ ਸੋਚਿਆ। ਪਰ ਜੋ ਫੈਸਲਾ ਸੁਰਜੀਤ ਉਸ ਵਕਤ ਆਪਣਾ ਸੁਣਾਉਂਦੀ ਆ, ਉਹ ਸੁਣ ਕੇ ਸਾਰੇ ਸਿਆਣੇ ਬਿਆਣਿਆਂ ਦੇ ਮੂੰਹ ਅੱਡੇ ਰਹਿ ਜਾਂਦੇ ਆ। ਲੋਕਾਂ ਦੀਆਂ ਧਾਰਨਾਵਾਂ ਜਿਹੜੀਆਂ ਬਣੀਆਂ ਹੁੰਦੀਆਂ ਨੇ ਉਹ ਸਾਰੀਆਂ ਚਕਨਾ ਚੂਰ ਹੋ ਜਾਂਦੀਆਂ ਨੇ ਜਗਰੂਪ ਤੇ ਸੁਰਜੀਤ ਦੇ ਰਿਸ਼ਤੇ ਨੂੰ ਲੈ ਕੇ। ਉਸ ਵਕਤ ਸੁਰਜੀਤ ਇਹ ਗੱਲ ਆਖਦੀ ਹੈ ਕਿ ਮੇਰਾ ਜਵਾਨ ਭਰਾ ਪਹਿਲਾਂ ਇਸ ਦੁਨੀਆ ਤੋਂ ਤੁਰ ਗਿਆ, ਜਦੋਂ ਸਹੁਰੇ ਆਈ ਤਾਂ ਮੇਰੇ ਮਨ ਦੇ ਅੰਦਰ ਇਹ ਆਸ ਜਾਗੀ ਕਿ ਉਹੀ ਭਰਾ ਮੈਨੂੰ ਜਗਰੂਪ ਦੇ ਰੂਪ 'ਚ ਸਹੁਰੇ ਪਰਿਵਾਰ 'ਚ ਵਾਪਸ ਮਿਲ ਗਿਆ। ਇਹ ਦਿਓਰ ਜਿਹਦੇ ਮੈਂ ਜੂੜੇ ਨੂੰ ਆਪ ਗੁੰਦਿਆ, ਜਿਹਨੂੰ ਮੈਂ ਆਪਣੇ ਭਰਾ ਵਾਲਾ ਸਾਰਾ ਪਿਆਰ ਦਿੱਤਾ, ਜਿਹਦੇ ਤੇ ਮੈਂ ਸਾਰਾ ਪਿਆਰ ਨਿਛਾਵਰ ਕਰਤਾ ਆਪਣੇ ਭਰਾ ਵਾਲਾ, ਵੀ ਤੁਸੀਂ ਇਹ ਕਿਵੇਂ ਫੈਸਲਾ ਕਰ ਲਓਗੇ ਕਿ ਮੈਂ ਉਹਦੀ ਲੜ ਲੱਗ ਜਾ? ਇਹ ਤਾਂ ਰਿਸ਼ਤਿਆਂ ਦਾ ਘਾਣ ਕਰਨ ਵਾਲੀ ਗੱਲ ਹੋ ਗਈ।
ਬਿਲਕੁਲ।
ਤਾਂ ਜਿਹੜੇ ਉਸ ਵਕਤ ਲੋਕ ਖੜੇ ਹੁੰਦੇ ਆ ਉਹ ਸਾਰਿਆਂ ਦੇ ਮੂੰਹ ਅੱਡੇ ਰਹਿ ਜਾਂਦੇ ਆ।
ਕਿ ਇਹ ਸੁਰਜੀਤ ਨੇ ਕਿਹੋ ਜਿਹੀ ਗੱਲ ਕਰਤੀ। ਫੇਰ ਸਿਆਣੀਆਂ ਬੁੜੀਆਂ ਇਹ ਕਹਿੰਦੀਆਂ ਨੇ ਕਿ ਕੱਲ੍ਹ ਨੂੰ ਉਹ ਵਿਆਹਿਆ ਜਾਊਗਾ, ਉਹਦੀ ਘਰ ਵਾਲੀ ਆਉਣੀ ਆ, ਉਹਦੇ ਗਾਂਹ ਬੱਚੇ ਹੋਣੇ ਆ, ਉਹ ਤੈਨੂੰ ਕਿਵੇਂ ਜਰ ਲੂਗੀ, ਕੱਲ੍ਹ ਨੂੰ ਉਹਦੀਆਂ ਨਜ਼ਰਾਂ 'ਚ ਤੂੰ ਸ਼ਰੀਕਣੀ ਹੋਏਂਗੀ। ਤਾਂ ਸੁਰਜੀਤ ਕਹਿੰਦੀ ਆ ਕਿ ਮੈਂ ਜਗਰੂਪ 'ਚੋਂ ਆਪਣਾ ਭਰਾ ਹੀ ਦੇਖਿਆ, ਮੇਰੇ ਕੋਈ ਔਲਾਦ ਨਹੀਂ ਹੋਈ, ਮੈਂ ਉਦੋਂ ਵੀ ਰੱਬ ਦੇ ਆਸਰੇ ਦਿਨ ਕੱਟੇ। ਮੈਂ ਹੁਣ ਵੀ ਇਹੀ ਆਸਰੇ ਦਿਨ ਕੱਟ ਲੂੰਗੀ ਕਿ ਮੇਰਾ ਪੁੱਤ ਜਵਾਨ ਹੋ ਰਿਹਾ ਜਗਰੂਪ ਦੇ ਰੂਪ 'ਚ, ਮੇਰਾ ਭਰਾ ਜਵਾਨ ਹੋ ਰਿਹਾ ਜਗਰੂਪ ਦੇ ਰੂਪ 'ਚ। ਕੱਲ੍ਹ ਨੂੰ ਉਹਦੇ ਬੱਚੇ ਹੋਣਗੇ, ਮੈਂ ਇਹ ਮੰਨ ਲੂੰ ਕਿ ਇਹ ਮੇਰੀ ਔਲਾਦ ਆ, ਜਗਰੂਪ ਮੇਰੀ ਔਲਾਦ ਆ। ਤਾਂ ਸਾਰੇ ਲੋਕ ਜਿਹੜੇ ਉੱਥੇ ਬੈਠੇ ਹੁੰਦੇ ਆ ਸਿਆਣੇ ਬਣੇ, ਉਹਨਾਂ ਦੀਆਂ ਧਾਹਾਂ ਨਿਕਲ ਜਾਂਦੀਆਂ। ਦੂਸਰੇ ਪਾਸੇ ਸੱਸ ਸੁਰਜੀਤ ਦੀ ਜਗਰੂਪ ਨੂੰ ਪੱਟੀ ਪੜ੍ਹਾ ਰਹੀ ਆ ਕਿ ਇਹ ਆਫਤ ਹੁਣ ਆਪਣੇ ਗਲੋਂ ਲਹਿੰਦੀ ਆ, ਇਹਨੂੰ ਲਾਹ ਦੇ ਪੁੱਤ, ਪਹਿਲਾਂ ਇਹ ਡੈਣ ਨੇ ਤੇਰਾ ਭਰਾ ਖਾ ਲਿਆ, ਵੀ ਇਹਨੂੰ ਤੋਰ ਦਿੰਨੇ ਆ। ਪਰ ਜਗਰੂਪ ਉਸ ਵਕਤ ਆਪਣੀ ਮਾਂ ਨਾਲ ਲੜਦਾ ਕਿ ਨਹੀਂ, ਇਹ ਗੱਲ ਤੂੰ ਅੱਜ ਕੱਢਤੀ, ਇਹ ਆਪਣੇ ਮੂੰਹੋਂ ਅੱਗੇ ਤੋਂ ਨਾ ਕੱਢੀਂ। ਤਾਂ ਫੇਰ ਪੰਚਾਇਤ ਵਾਲੇ ਇਹ ਫੈਸਲਾ ਕਰਦੇ ਆ ਕਿ ਸੁਰਜੀਤ ਉਸ ਵਕਤ ਇੰਨਾ ਅੜ ਜਾਂਦੀ ਆ ਕਿ ਜਿਹੜੇ ਘਰ 'ਚ ਮੈਂ ਵਿਆਹ ਕੇ ਆਈ ਹਾਂ, ਇਸੇ ਘਰ 'ਚੋਂ ਮੇਰੀ ਅਰਥੀ ਜਾਊਗੀ, ਚਾਹੇ ਮੇਰੇ ਔਲਾਦ ਹੋਈ ਹੈ ਚਾਹੇ ਨਹੀਂ, ਚਾਹੇ ਮੇਰਾ ਇਹ ਘਰ 'ਚ ਜਿੰਨਾ ਵੀ ਕੁਛ ਆ, ਵੀ ਮੈਂ ਇੱਥੇ ਸਿਰਫ ਦੋ ਰੋਟੀਆਂ ਤੇ ਰਹਿ ਲੂੰਗੀ, ਮੈਂ ਘਰ ਦਾ ਕੰਮ ਕਰ ਦਿਆ ਕਰੂੰਗੀ, ਇਹ ਪਰਿਵਾਰ ਮੈਨੂੰ ਸਿਰਫ ਦੋ ਰੋਟੀਆਂ ਦੇ ਦੇ ਤੇ ਮੈਂ ਇਹ ਪਰਿਵਾਰ 'ਚ ਹੀ ਆਪਣਾ ਗੁਜ਼ਾਰਾ ਕਰ ਲੂੰਗੀ। ਉਹਨੂੰ ਆਸ ਦੇਖੋ, ਉਹ ਆਸ ਉਹਨੂੰ ਜਗਰੂਪ ਚੋਂ ਝਲਕ ਰਹੀ ਆ, ਆਪਣੇ ਕੋਈ ਔਲਾਦ ਨਹੀਂ।
ਬਿਲਕੁਲ, ਕਿਉਂਕਿ ਉਹ ਉਸ ਸਮੇਂ ਤੋਂ ਲੈ ਕੇ ਇੱਕ ਦੂਜੇ ਦੇ ਬੋਲ ਪੁਗਾਉਂਦੇ ਆ ਰਹੇ ਆ ਨਾ।
ਬਿਲਕੁਲ। ਤੇ ਫੇਰ ਪਿੰਡ ਦੇ ਲੋਕਾਂ ਦੀਆਂ ਧਾਰਨਾਵਾਂ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ। ਪਹਿਲਾਂ ਇਹ ਰਿਸ਼ਤੇ ਨੂੰ ਬਹੁਤ ਵੱਖਰੀ ਨਜ਼ਰ ਨਾਲ ਦਿਓਰ ਭਰਜਾਈ ਦੇ ਰਿਸ਼ਤੇ ਨੂੰ ਦੇਖਦੇ ਸੀ ਲੋਕ। ਲੋਕ ਇਹ ਕਹਿੰਦੇ ਹੁੰਦੇ ਸੀਗੇ ਉਹ ਪਿੰਡ ਦੇ ਕਿ ਜਗਰੂਪ ਨੇ ਘਰ ਦੀ ਕੰਧ ਘਰ 'ਚ ਹੀ ਸੱਟ ਲਈ। ਪਰ ਜਦੋਂ ਇਹ ਗੱਲਾਂ ਸੁਰਜੀਤ ਦੀਆਂ ਸੁਣੀਆਂ ਤਾਂ ਲੋਕ ਹੱਕੇ ਬੱਕੇ ਰਹਿ ਗਏ ਕਿ ਯਾਰ ਜਿਹੜੀ ਚੀਜ਼ ਸੋਚੀ ਸੀ ਉਹ ਤਾਂ ਗੱਲ ਹੈ ਹੀ ਨਹੀਂ।
ਇੱਥੇ ਇੱਕ ਇਹ ਚੀਜ਼ ਵੀ ਸਾਹਮਣੇ ਆਉਂਦੀ ਹੈ ਵੀ ਜ਼ਰੂਰੀ ਨਹੀਂ ਸਮਾਜ ਦੇ ਵਿੱਚ ਇਹ ਰਿਸ਼ਤੇ ਪਲੀਤ ਹੋ ਜਾਣ, ਕਈ ਰਿਸ਼ਤੇ ਬਹੁਤ ਪਵਿੱਤਰ ਵੀ ਹੁੰਦੇ ਆ।
ਬਿਲਕੁਲ। ਫਿਰ ਉਸ ਤੋਂ ਬਾਅਦ ਜਦੋਂ ਆਪਣੀ ਮਾਂ ਦੇ ਫੈਸਲੇ ਨੂੰ ਜਗਰੂਪ ਟਾਲ ਦਿੰਦਾ, ਮਾਂ ਨੂੰ ਤਾੜ ਦਿੰਦਾ, ਤਾਂ ਉਹ ਘਰ ਦੇ ਵਿੱਚ ਸੁਰਜੀਤ ਰਹਿੰਦੀ ਆ। ਜਗਰੂਪ ਨੇ ਕੰਮ ਕਰਨਾ, ਕੋਈ ਪੈਸਾ ਕਮਾਉਣਾ, ਲਿਆ ਕੇ ਆਪਣੀ ਭਰਜਾਈ ਦੀ ਹਥੇਲੀ ਤੇ ਰੱਖ ਦੇਣਾ ਕਿ ਭਾਬੀ ਤੂੰ ਦੇਖ ਲਾ ਕਿਵੇਂ ਵਰਤਣੇ, ਕਿੱਥੇ ਆ। ਤਾਂ ਸਾਰੀ ਕਬੀਲਦਾਰੀ ਉਹਨੇ ਸੁਰਜੀਤ ਦੇ ਹੱਥ ਹੀ ਦਿੱਤੀ। ਪਰ ਕਿਤੇ ਨਾ ਕਿਤੇ ਸੱਸ ਇਹ ਆਪਣੇ ਮਨ 'ਚ ਜ਼ਹਿਰ ਘੋਲਦੀ ਹੀ ਜਾ ਰਹੀ ਸੀ। ਜਦੋਂ ਜਗਰੂਪ ਹੋਣਾ ਸੁਰਜੀਤ ਕੋਲੇ, ਉਸ ਵਕਤ ਤਾਂ ਉਹਦੀ ਸੱਸ ਨੇ ਕੁਛ ਨਾ ਕਹਿਣਾ। ਉਸ ਤੋਂ ਬਾਅਦ ਉਹਨੂੰ ਤਾਨੇ ਮਿਹਣੇ ਦਿੰਦੀ ਹੀ ਰਹਿੰਦੀ ਸੀ ਸੁਰਜੀਤ ਨੂੰ ਉਹਦੀ ਸੱਸ। ਜਦੋਂ ਜਗਰੂਪ ਤੋਂ ਡਰਦੀ ਸੀ ਕਿ ਜੇ ਮੈਂ ਇਹਦੇ ਹੁੰਦਿਆਂ ਕੁਛ ਬੋਲੂੰਗੀ ਇਹਨੇ ਮੇਰੇ ਗਲ ਪੈ ਜਾਣਾ। ਫਿਰ ਉਸ ਤੋਂ ਬਾਅਦ ਉਹ ਆਪਣੇ ਮਨ 'ਚ ਇੰਨੀ ਜ਼ਹਿਰ ਘੋਲ ਲੈਂਦੀ ਆ, ਉਹਨੂੰ ਕੋਈ ਐਸੀ ਭਿਆਨਕ ਬਿਮਾਰੀ ਲੱਗਦੀ ਆ ਕਿ ਡਾਕਟਰ ਵੀ ਜਵਾਬ ਦੇ ਦਿੰਦੇ ਆ। ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਸੁਰਜੀਤ ਦੀ ਸੱਸ ਸੁੱਤੀ ਪਈ ਰਹਿ ਜਾਂਦੀ ਹੈ। ਉਸ ਤੋਂ ਬਾਅਦ ਉਹ ਘਰ ਦੇ ਵਿੱਚ ਸੁਰਜੀਤ ਤੇ ਉਹਦਾ ਦਿਓਰ ਜਗਰੂਪ ਰਹਿ ਜਾਂਦੇ ਆ। ਜਗਰੂਪ ਜਵਾਨ ਹੋਇਆ ਹੁੰਦਾ ਤੇ ਫਿਰ ਉਹ ਵਕਤ ਲੋਕ ਹੋਰ ਹੱਕੇ ਬੱਕੇ ਹੁੰਦੇ ਆ ਜਦੋਂ ਸੁਰਜੀਤ ਆਪਣੇ ਦਿਓਰ ਨੂੰ ਆਪਣੇ ਹੱਥੀਂ ਵਿਆਹੁੰਦੀ ਆ। ਆਪ ਇੱਕ ਚੰਗਾ ਰਿਸ਼ਤਾ ਲੱਭ ਕੇ, ਆਪ ਇੱਕ ਚੰਗਾ ਘਰ-ਬਾਰ ਲੱਭ ਕੇ। ਤੇ ਜਦੋਂ ਜਗਰੂਪ ਦਾ ਵਿਆਹ ਵੀ ਹੋਇਆ ਤਾਂ ਸੁਰਜੀਤ ਨੇ ਪਾਣੀ ਵਾਰ ਕੇ ਦੋਨਾਂ ਦੇ ਉੱਤੋਂ ਦੀ ਪੀਤਾ।
ਵਾਹ।
ਉਸ ਵਕਤ ਸੁਰਜੀਤ ਨੇ ਇਹ ਵੀ ਸੋਚਿਆ ਕਿ ਮੈਨੂੰ ਭਰਾ ਖੋਹ ਲਿਆ ਮੈਥੋਂ, ਮੇਰਾ ਪਤੀ ਖੋਹ ਲਿਆ ਮੈਥੋਂ, ਮੈਨੂੰ ਕੋਈ ਔਲਾਦ ਨਹੀਂ ਦਿੱਤੀ, ਪਰ ਉਹਨਾਂ ਸਾਰਿਆਂ ਦੀ ਬਜਾਏ ਮੈਨੂੰ ਜਗਰੂਪ ਦੇਤਾ, ਜਿਹੜਾ ਮੇਰਾ ਪੁੱਤ ਵੀ ਬਣਿਆ, ਮੇਰਾ ਭਰਾ ਵੀ ਬਣਿਆ ਤੇ ਸਾਰੇ ਰਿਸ਼ਤੇ ਮੈਂ ਇਹਦੇ ਚੋਂ ਦੇਖੇ। ਤਾਂ ਉਸ ਵਕਤ ਪਿੰਡ ਦੇ ਲੋਕ ਗੱਲਾਂ ਕਰਦੇ ਸੀ ਕਿ ਯਾਰ ਇਹੋ ਜਿਹਾ ਰਿਸ਼ਤਾ ਵੀ ਹੋ ਸਕਦਾ। ਫਿਰ ਉਸ ਤੋਂ ਬਾਅਦ ਜਗਰੂਪ ਦੀ ਘਰ ਵਾਲੀ ਉਹਨੂੰ ਮਾਤਾ ਕਹਿੰਦੀ ਸੀ ਸੁਰਜੀਤ ਨੂੰ।
ਵਾਹ।
ਆਪਣੀ ਜਠਾਣੀ ਨੂੰ ਜਗਰੂਪ ਦੀ ਘਰ ਵਾਲੀ ਮਾਤਾ ਕਹਿੰਦੀ ਸੀ। ਫਿਰ ਉਸ ਤੋਂ ਬਾਅਦ ਜਗਰੂਪ ਦੇ ਦੋ ਬੱਚੇ ਹੋਏ ਤੇ ਸੁਰਜੀਤ ਉਹਨਾਂ 'ਚ ਫੁੱਲੀ ਨਹੀਂ ਸਮਾਉਂਦੀ ਸੀ ਕਿ ਇਹੀ ਮੇਰੇ ਪੋਤੇ ਪੋਤੀਆਂ ਨੇ। ਤੇ ਫਿਰ ਉਸ ਤੋਂ ਬਾਅਦ ਜਦੋਂ ਸੁਰਜੀਤ ਬਜ਼ੁਰਗ ਹੋਈ ਤਾਂ ਉਹਦੀ ਦਰਾਣੀ ਨੇ ਉਹਦੀ ਸੇਵਾ ਕੀਤੀ।
ਵਾਹ।
ਤੇ ਇਹ ਪਿੰਡ ਦੇ ਲੋਕ ਗੱਲਾਂ ਕਰਦੇ ਸੀ ਕਿ ਯਾਰ ਇਹ ਪਰਿਵਾਰ ਵਰਗੀ ਕਹਾਣੀ ਜਾਂ ਇਹ ਪਰਿਵਾਰ ਵਰਗਾ ਰਿਸ਼ਤਾ ਅਸੀਂ ਕਿਤੇ ਵੀ ਨਹੀਂ ਦੇਖਿਆ। ਉਹ ਪਿੰਡ ਦੇ ਲੋਕ ਵੀ ਇਹ ਗੱਲਾਂ ਕਰਦੇ ਸੀ ਕਿ ਦਰਾਣੀ ਜਠਾਣੀ ਦਾ ਇੰਨਾ ਪਿਆਰ, ਇਹੋ ਜਿਹਾ ਰਿਸ਼ਤਾ, ਤੇ ਉਧਰ ਦਿਓਰ ਭਰਜਾਈ ਦਾ ਇਹੋ ਜਿਹਾ ਰਿਸ਼ਤਾ।
ਜਿਵੇਂ ਇਹ ਕਹਾਣੀ ਇੱਕ ਇਹ ਵੀ ਸਿੱਖਿਆ ਦਿੰਦੀ ਆ ਕਿ ਜਿਵੇਂ ਸਾਡੇ ਰਿਸ਼ਤਾ ਪ੍ਰਬੰਧ 'ਚ ਵੇਖਿਆ ਜਾਂਦਾ ਦਿਓਰ ਭਰਜਾਈ ਦਾ ਰਿਸ਼ਤਾ ਐਸਾ ਹੁੰਦਾ, ਪਰ ਬਹੁਤ ਸਾਰੀਆਂ ਇਹ ਰਿਸ਼ਤੇ ਬਹੁਤ ਸਾਰੀਆਂ ਐਸੀਆਂ ਮਿਸਾਲਾਂ ਪੇਸ਼ ਕਰਦੇ ਨੇ ਕਿ ਦਿਓਰ ਭਰਜਾਈ ਭੈਣਾਂ ਭਰਾਵਾਂ ਵਰਗੇ ਵੀ ਹੁੰਦੇ ਆ, ਮਾਵਾਂ ਪੁੱਤਾਂ ਵਰਗੇ ਵੀ ਹੁੰਦੇ ਆ। ਇਹ ਇੱਕ ਲਾਜਵਾਬ ਮਿਸਾਲ ਹੈ ਸੁਰਜੀਤ ਤੇ ਉਹਦੇ ਦਿਓਰ ਦੀ।
ਵਾਹ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਥੱਲੇ ਇੱਕ ਇੰਸਟਾਗ੍ਰਾਮ ਆਈਡੀ ਦਾ ਲਿੰਕ ਹੈ, ਉੱਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਆਪਣੀ ਕਹਾਣੀ ਵਾਇਸ ਨੋਟ ਜ਼ਰੀਏ ਸਾਨੂੰ ਭੇਜ ਸਕਦੇ ਹੋ। ਇਹ ਕਹਾਣੀ ਤੁਸੀਂ ਹਰ ਸ਼ੁੱਕਰਵਾਰ ਸਵੇਰੇ 10:30 ਵਜੇ YouTube ਘੈਂਟ ਪੰਜਾਬੀ ਚੈਨਲ ਤੇ ਸੁਣ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਘੈਂਟ ਪੰਜਾਬੀ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।